ਆਵਾਜ਼ ਤੁਸੀਂ ਸਿੰਘ ਸਹਿਬਾਨਾਂ ਦੀ ਬੁੜ ਬਹਾਲੀ ਲਈ ਜਿਹੜਾ ਪ੍ਰਦਰਸ਼ਨ ਕੀਤਾ ਭਾਈ ਸਾਹਿਬ ਮੈਂ ਕੀ ਕਹਿਣਾ ਚਾਹੋਗੇ ਅੱਜ ਪ੍ਰਧਾਨਤਾ ਬਣੀ ਵੀ ਤੁਹਾਡਾ ਦੇਖੋ ਅੱਜ ਦਮਦਮੀ ਟਕਸਾਲ ਦੇ ਮੁੱਖੀ ਬਾਬਾ ਹਰਨਾਮ ਸਿੰਘ ਉਹਨਾਂ ਨੇ ਜਿਹੜੀ ਪੰਥ ਨੂੰ ਆਵਾਜ਼ ਕਾਲ ਦਿੱਤੀ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਦੇ ਵੀ ਸ਼ਮੂਲੀਅਤ ਪਾਈ ਹੈ ਔਰ ਇਹ ਜਿਹੜਾ ਰੋਸ ਮਾਰਚ ਸੀ ਉਹਨਾਂ ਫੈਸਲਿਆਂ ਦੇ ਵਿਰੁੱਧ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟਹਿ ਟੇੜੀ ਕਰ ਰਹੇ ਨੇ ਉਹਨਾਂ ਫੈਸਲਿਆਂ ਦੇ ਵਿਰੁੱਧ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਛਿੱਕੇ ਟੰਗਿਆ ਔਰ ਉਹਨਾਂ ਫੈਸਲਿਆਂ ਦੇ ਖਿਲਾਫ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਹਟਾਇਆ ਗਿਆ ਔਰ ਸਾਡੀ ਇਹ ਮੰਗ ਸੀ ਕਿ ਇਹ ਜਥੇਦਾਰਾਂ ਨੂੰ ਹਟਾਣ ਦੀ ਜਿਹੜੀ ਵਿਧੀ ਵਿਧਾਨ ਹੈ ਜਿਹੜਾ ਉਹਨਾਂ ਨੂੰ ਲਗਾਉਣ ਦਾ ਉਤਰ ਹੈ ਇਹ ਵੀ ਬਣਾਇਆ ਜਾਏ ਔਰ ਤਿੰਨੋਂ ਜਥੇਦਾਰਾਂ ਦੀ ਮੋੜ ਬਹਾਲੀ ਕੀਤੀ ਜਾਏ ਸੋ ਸਰਕਾਰਾਂ ਦੇ ਨਾਲ ਮਿਲ ਕੇ ਜਿਸ ਤਰੀਕੇ ਦੇ ਨਾਲ ਇਸ ਮੁਹਿੰਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਮੇਨ ਗੇਟ ਦੇ ਉੱਤੇ ਵਾਰ ਹੀ ਉਹਨੂੰ ਧਰਨੇ ਨੂੰ ਰੋਕਤਾ ਗਿਆ ਸ਼ਾਂਤਮਈ ਤਰੀਕੇ ਨਾਲ ਇਹਦਾ ਪ੍ਰਦਰਸ਼ਨ ਕਰਦੇ ਹੋਏ ਸ਼ੁਕਮਨੀ ਸਾਹਿਬ ਦੇ ਪਾਠ ਹੋਇਆ ਬਾਣੀ ਪੜੀ ਗਈ ਨਾਮ ਸਿਮਰਨ ਹੋਇਆ ਔਰ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਜਿਹੜੇ ਧਾਮੀ ਸਾਹਿਬ ਨੇ ਆਪਣੇ ਐਗਜ਼ੈਕਟਿਵ ਦੇ ਕੁਝ ਮੈਂਬਰਾਂ ਦੇ ਨਾਲ ਆ ਕੇ ਉਹ ਮੈਮੋਰੈਂਡਮ ਲੈ ਕੇ ਗਏ ਆ ਜਿੱਥੇ ਉਹਨਾਂ ਨੂੰ ਤੁਮਾ ਸਾਹਿਬ ਨੇ ਇਹ ਮੈਮੋਰੈਂਡਮ ਦਿੱਤਾ ਕਿ 15 April ਤੱਕ ਤੁਸੀਂ ਇਹ ਫੈਸਲੇ ਨਹੀਂ ਲਏ ਤੇ ਕੌਮ ਬੱਡੀ ਦੇ ਵਿੱਚ ਪੰਥ ਜਿਹੜੇ ਵੱਡੇ ਫੈਸਲੇ ਲਏਗੀ ਔਰ ਵੱਡੇ ਪ੍ਰੋਗਰਾਮ ਹੁਲਕੇ ਜਾਣਗੇ ਸੋ ਅੱਜ ਜਿਸ ਤਰੀਕੇ ਦੇ ਨਾਲ ਉਹ ਮੈਮੋਰੈਂਡਮ ਲੈ ਕੇ ਗਏ ਨੇ ਔਰ ਅਗਰ ਉਹਨਾਂ ਦੇ ਵਿੱਚ ਮੈਂ ਸਮਝਦਾ ਕਿ ਇਨਸਾਨੀਅਤ ਵਾਲੀ ਗੱਲ ਹੈ ਅਗਰ ਉਹਨਾਂ ਦੇ ਵਿੱਚ ਪੰਥ ਲਈ ਦਰਦ ਹੈ ਤੇ ਜ਼ਰੂਰ ਇਹਦੇ ਉੱਤੇ ਵਿਚਾਰ ਕੀਤੇ ਜਾਣਗੇ ਕਿਉਂਕਿ ਅੱਜ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਵਿੱਚ ਅੰਤਰਿਕ ਬੋਰਡ ਦੀ ਮੀਟਿੰਗ ਹੋਈ ਹੈ ਬਜੜੇ ਇਤਲਾਸ ਹੋਇਆ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਕਿ ਉਹਦੇ ਵਿੱਚ ਜਥੇਦਾਰਾਂ ਦੀ ਸ਼ਮੂਲੀਅਤ ਨਹੀਂ ਹੋਈ ਪਹਿਲੀ ਵਾਰ ਜਥੇਦਾਰਾਂ ਨੂੰ ਰਾਤ ਦੇ ਹਨੇਰਿਆਂ ਦੇ ਵਿੱਚ ਪੰਗਾ ਪਾਈਆਂ ਜਾ ਰਹੀਆਂ ਨੇ ਸੋ ਇਹ ਕਾਲ ਤੱਕ ਤੇ ਜਿਹੜਾ ਸੀ ਇੱਕ ਕੌਮ ਦੀ ਪ੍ਰਭੂ ਸੱਤਾ ਦਾ ਕੇਂਦਰ ਉਹਨੂੰ ਇਸ ਤਰੀਕੇ ਦੇ ਨਾਲ ਕਮਜ਼ੋਰ ਕਰਨਾ SGPC ਦੀ ਸਭ ਤੋਂ ਵੱਡੀ ਮੈਸਮਝਦਾ ਨਲਾਕੀ ਹੈ ਔਰ ਉਸ SGPC ਨੂੰ ਉੱਚੇ ਸੰਗਿਆਨ ਲੈ ਕੇ ਇਹਨੂੰ ਵਾਪਸ ਬਹਾਲ ਕਰਨਾ ਚਾਹੀਦਾ ਹੈ। ਆਪ ਦੇਖੇਗਾ ਕਿ ਬਾਰ ਭਾਰੀ ਪੁਲਿਸ ਫੋਰਸ ਵੀ ਲਗਾਏਗੀ ਹੈ ਟਾਸਕ ਫੋਰਸ ਵੀ ਲਗਾਏਗੀ ਹੈ ਪਹਿਲੀ ਰੇਖੇ ਦੇ ਬਜਟ ਜਿਹੜੀ ਫੋਰਸ ਜਿਹੜੀ ਫੋਰਸ ਲੱਗ ਸਕਦੀ ਸੀ ਅਣਨੇ ਲਾਈਆ। ਮਗਰ ਅਕਾਲ ਤੱਕ ਸਭ ਤੋਂ ਉੱਚੀ ਫੋਰਸ ਕਿਸੇ ਕੋਲ ਨਹੀਂ ਹੈ। ਅਕਾਲ ਤੱਕ ਸਭ ਦਾ ਥਾਪੜਾ ਲੈ ਕੇ ਜਿਹੜੀ ਕੌਮ ਦੀ ਅਜਪੰਥ ਦੇ ਲੋਕ ਕਿੱਥੇ ਹੋਏ ਨੇ ਵੱਖ-ਵੱਖ ਜਥੇਬੰਦੀਆਂ ਇਕੱਠੀ ਹੋਈਆਂ ਉਹਨੂੰ ਐਨੀ ਰੋਕ ਸਕੇ। ਗੁਰੂ ਦੇ ਬੁਏ ਤੇ ਆ ਕੇ ਆਪ ਆ ਕੇ ਉਹਨੂੰ ਮੈਮੋਰੈਂਡਮ ਲੈਣਾ ਪਿਆ ਔਰ ਜਿਸ ਤਰੀਕੇ ਦੇ ਨਾਲ ਅੱਜ ਪੰਚ ਦਰਦੀ ਇਕੱਠੇ ਹੋਏ ਨੇ ਅਗਰ ਇਸ ਤਰੀਕੇ ਦੀ ਮੁਹਿੰਮ ਚੱਲਦੀ ਰਹੇ ਤੇ ਐਸਜੀਪੀਸੀ ਦੀ ਔਰ ਸ਼ਰੋਮਨੀ ਅਕਾਲੀ ਜਲਦੀ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਤੇ ਸੁਪਰਮੇਸੀ ਹੈ ਜਿਹੜੇ ਆਪਣੀ ਮਨਮਰਜ਼ੀ ਦੇ ਫੈਸਲੇ ਕਰਦੇ ਨੇ ਇਹ ਮੂੜੂ ਹਟਾਣੇ ਪੈਣਗੇ ਐਜੀਪੀਸੀ ਦਾ ਨਿظام ਨੂੰ ਬਦਲਣ ਨੂੰ ਲੈ ਕੇ ਇਲੈਕਸ਼ਨ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ ਦੇਖੋ ਅੱਜ ਦਾ ਇਹ ਮੁੱਦਾ ਨਹੀਂ ਹੈ ਮੁੱਦਾ ਅੱਜ ਅਕਾਲ ਤਖਤ ਸਾਹਿਬ ਦੀ ਬਹਾਲੀ ਦੇ ਉੱਤੇ ਉਹਦੀ ਸਰਵੋਚਤਾ ਦੇ ਉੱਤੇ ਜਿਹੜਾ ਆਇਆ ਹੋਇਆ ਔਰ ਅਕਾਲ ਤਖਤ ਸਾਹਿ ਔਰ ਸ਼ਰੋਮਣੀ ਕਮੇਟੀ ਵਰਗੀਆਂ ਜਾਂ ਇਲੈਕਸ਼ਨਾਂ ਵਰਗੀਆਂ ਗੱਲਾਂ ਬੜੇ ਛੋਟੇ ਇਸ਼ੂਜ਼ ਨੇ ਅਕਾਲ ਤਖਤ ਸਾਹਿਬ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਥਾਪਿਆ ਤਾਕਤ ਹੈ ਉਹਨੂੰ ਅਗਰ ਕੋਈ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੇਗਾ ਤੇ ਸਮੁੱਚਾ ਪੰਥ ਇਕੱਠਾ ਹੋਵੇਗਾ ਔਰ ਅਜਿਹਾ ਅਜੰਡਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਲੇਕਿਨ ਜਿਸ ਤਰ੍ਹਾਂ ਔਰਤਾਂ ਦੇ ਕੋਲ ਮਾਈਕ ਖੋਏਗੇ ਤੁਹਾਨੂੰ ਲੱਗਦਾ ਹੈ ਕਿ ਪ੍ਰੋਪੋਜ਼ਲ ਪਾਸ ਹੋ ਪਾਏ ਕਿ ਜਿਹੜੀ ਦੇਖੋ ਮੈਨੂੰ ਨਹੀਂ ਲੱਗਦਾ ਕਿਉਂਕਿ ਅੰਦਰ ਦੀ ਗੱਲ ਨਹੀਂ ਮੈਨੂੰ ਪਤਾ ਕਿ ਉਹ ਤੁਹਾਡੇ ਕੋਲ ਸੁਣ ਰਹਾ ਕਿ ਮਾਈਕ ਕਿੱ체ਗੇ ਨੇ ਮਗਰ ਜਿਹੜੇ 42 ਬੰਦਿਆਂ ਨੇ ਇਹ ਤੋ ਇਥੇ ਸਾਬ ਪਤਾ ਚੱਲ ਰਿਹਾ ਹੈ ਕਿ ਇੱਕ ਪਰਿਵਾਰ ਇੱਕ ਬੰਦੇ ਨੂੰ ਬਚਾਉਣ ਦੇ ਸਿੱਕਰੀ ਅਸ਼ਰੋਮਨੀ ਕਮੇਟੀ ਵੀ ਦਾਫਤੇ ਲਾਤੀ ਗਈ ਹੈ ਔਰ ਕੌਮ ਦੀ ਸਰਬੋੱਚ ਜਿਹੜੀ ਸੰਸਥਾ ਹੈ ਸ਼੍ਰੀ ਅਕਾਲ ਤਖਸਾਲ ਸਾਹਿਬ ਉਹਨੂੰ ਵੀ ਟੈਟਰੀ ਕੀਤਾ ਜਾ ਰਿਹਾ ਹੈ ਜਿਹੜਾ ਜੋ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਦੰਗ ਨੂੰ ਠਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਨੇ ਸੱਦਾ ਦਿੱਤਾ ਸੀ ਜਿਹਦੇ ਵਿੱਚ ਦਿੱਲੀ ਕਮੇਟੀ ਹਰਿਆਣਾ ਕਮੇਟੀ ਨਿਹੰਗ ਸਿੰਘ ਜਥੇਬੰਦੀਆਂ ਸੰਤ ਸਮਾਜ ਪੁੱਜਿਆ ਸੀ ਔਰ ਉਸ ਦਿੱਤੇ ਹੋਏ ਪ੍ਰੋਗਰਾਮ ਦੇ ਅਨਸਾਰ ਅੱਜ 28 ਮਾਰਚ ਦਾ ਬਜਟ ਇਜਲਾਸ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਸਹਿਬਾਨਾਂ ਨੂੰ ਇਹ ਸੱਦਾ ਦੇਣ ਵਾਸਤੇ ਕਿ ਉਹ ਜੋ ਮਤੇ ਪਿਛਲੇ ਦਿਨੀ ਪਾਏ ਗਏ ਐਗਜ਼ੀਕਟਿਵ ਦੇ ਵੱਲੋਂ ਜਿਹੜੇ ਪੰਛਕ ਭਾਵਨਾਵਾਂ ਦੇ ਉਲਟਾ ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ ਉਹਦੇ ਵਾਸਤੇ ਅੱਜ ਦਾ ਇਹ ਸੱਦਾ ਸੀ ਜਿਸ ਵਿੱਚ ਹਜ਼ਾਰਾਂ ਸਿੱਖ ਸੰਗਤਾਂ ਤੁਸੀਂ ਦੇਖ ਰਹੇ ਆ ਸਤਨਾਮ ਵਾਹਿਗੁਰੂ ਦਾ ਜਾਬ ਕਰਦੀਆਂ ਪੁਜੀਆਂ ਦੇ ਵਿੱਚ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਔਰ ਇਸੇ ਤਰ੍ਹਾਂ ਨਿਹੰਗ ਸਿੰਘ ਜਥੇਬੰਦੀਆਂ ਸੰਤ ਸਮਾਜ ਅੱਜ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਉਹਨਾਂ ਦੇ ਸੱਦੇ ਤੇ ਪਹੁੰਚੇ ਆ ਕਿ ਇਹ ਜਿਹੜੀਆਂ ਪਰੰਪਰਾਵਾਂ ਦਾ ਮਰਿਆਦਾਵਾਂ ਦਾ ਕਹਾਨ ਕੀਤਾ ਗਿਆ ਇਹ ਮਤੇ ਤੁਰੰਤ ਰੱਦ ਕੀਤੇ ਜਾਣ ਔਰ ਅੱਗੇ ਵਿਧੀ ਵਿਧਾਨ ਬਣਾਇਆ ਜਾਵੇ ਅੱਗੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦਾ ਵਿਧੀ ਵਿਵਧਾਨ ਮਰਿਆਦਾ ਤੈਅ ਕੀਤੀ ਜਾਵੇ ਪੂਰੇ ਪੰਥ ਦੀ ਸਲਾਹ ਦੇ ਨਾਲ ਔਰ ਜਿੰਨਾ ਚਿਰ ਉਹ ਨਹੀਂ ਬਣ ਜਾਂਦਾ ਉਹਨਾਂ ਚਿਰ ਉਹ ਜਲਦੀ ਤੋਂ ਜਲਦੀ ਬਣਾਇਆ ਜਾਵੇ ਤੇ ਪਹਿਲੇ ਜਿਹੜੇ ਜ਼ਿਲੇਦਾਰ ਕੰਮ ਕਰ ਰਹੇ ਸੀਗੇ ਚਾਹੇ ਉਹ ਜ਼ਿਲੇਦਾਰ ਗਿਆਨੀ ਰਗਵੀਰ ਸਿੰਘ ਆ ਚਾਹੇ ਜ਼ਿਲੇਦਾਰ ਹਰਪ੍ਰੀਤ ਸਿੰਘ ਆ ਚਾਹੇ ਜ਼ਿਲੇਦਾਰ ਸੁਲਤਾਨ ਸਿੰਘ ਆ ਉਹਨਾਂ ਨੂੰ ਉਹਨਾਂ ਚਿਰ ਬਹਾਲ ਕੀਤਾ ਜਾਵੇ ਜਿੰਨਾ ਚਿਰ ਕੋਈ ਵਿਧਿਪਦਾਨ ਨਹੀਂ ਬਣ ਜਾਂਦਾ ਜਿਸ ਤਰੀਕੇ ਨਾਲ ਉਹਨਾਂ ਦੀ ਸੇਵਾ ਮੁਕਤੀ ਕੀਤੀ ਗਈ ਆ ਉਹਦਾ ਵਿਰੋਧ ਆ ਉਹ ਬਾਦਲਸਾਈ ਆ ਹਿਟਲਰਸਾਈ ਆ ਉਹਨੂੰ ਪੰਛ ਪਰਵਾਨ ਨਹੀਂ ਕਰਦਾ ਗੱਲ ਸਹੀ ਦੀ ਨਹੀਂ ਗੱਲ ਪਹੇ ਦੀ ਆ ਅਸੀਂ ਚਾਹੁੰਦੇ ਆ ਕਿ ਪੰਛ ਦੀ ਜਿਹੜੀਆਂ ਇਹ ਮਹਾਨ ਜਿਹੜੇ ਅਹੁਦੇ ਆ ਇਹਨਾਂ ਉੱਤੇ ਬੈਠੇ ਜਿਹੜੇ ਸਾਡੇ ਜੱਫੇਦਾਰ ਸਰਬਾਨੋਂ ਪੂਰੀ ਕੌਮ ਦੀ ਰਹਿਨਮਾਈ ਨਿਰਪੱਖ ਤੌਰ ਤੇ ਕਰ ਸਕਣੋਂ ਤਾਂ ਹੀ ਕਰ ਸਕਦੇ ਆ ਜੇਕਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖੌਫ ਡਰ ਭੈ ਨਾ ਹੋਵੇ ਜੇਕਰ ਹਮੇਸ਼ਾ ਸੇਵਾ ਮੁਕਤੀ ਦੀ ਤਲਵਾਰ ਜਾਂ ਕਿਸੇ ਸਿਆਸੀ ਸਰਮਾਇਦਾਰ ਪਰਿਵਾਰ ਦਾ ਡਾਰੀ ਉਹਨਾਂ ਦੇ ਸਿਰ ਦੇ ਉੱਤੇ ਰਹੇ ਤਾਂ ਉਹ ਕੰਮ ਕਿਵੇਂ ਕਰ ਸਕਦੇ ਸੋ ਇਸ ਕਾਰਨ ਕਰਕੇ ਇਹ ਜੋ ਅੱਜ ਦਾ ਇਕੱਠ ਸੀਗਾ ਰੋਸ ਮਾਰਚ ਸੀ ਜੋ ਤੀਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਰੱਖਿਆ ਸੀ ਔਰ ਇਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦਾਰਾ ਫਰਵੰਦਕ ਕਮੇਟੀ ਆਪਣੀ ਟੀਮ ਦੇ ਨਾਲ ਇਥੇ ਪੁੱਜ ਕੇ ਉਹਨਾਂ ਨੇ ਸਾਡਾ ਜਿਹੜਾ ਮੰਗ ਪੱਤਰ ਉਹ ਲਿਆ ਆ ਮੈਮੋਰੰਡਮ ਲਿਆ ਵਾ ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਜਲਦੀ ਇਹਦੇ ਤੇ ਗੋਦ ਕਰਕੇ ਹੱਲ ਕੱਢਿਆ ਜੀ ਕਿੰਨੀ ਤਰੀਕ ਤੱਕ ਕੋਈ ਭਰੋਸਾ ਦਿੱਤਾ ਕਿੰਨੀ ਤਰੀਕ 15 April ਤੱਕ ਸਾਡੇ ਵੱਲੋਂ ਅਲਟੀਮੇਟਿੰਗ ਬੇਨਤੀ ਕੀਤੀ ਗਈ ਆ ਅਪੀਲ ਕੀਤੀ ਗਈ ਆ ਕਿ 15 April ਤੋਂ ਪਹਿਲਾਂ ਪਹਿਲਾਂ ਇਹ ਦੋ ਮਤੇ ਜਿਹੜੇ ਆ ਜਿਹੜੇ ਮਤੇ 'ਚ ਸੇਵਾ ਮੁਕਤੀ ਆ ਤੇ ਨਵੇਂ ਜਿਹੜੇ ਜਥੇਦਾਰ ਨਿਯੁਕਤ ਕੀਤੇ ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਬਾਕੀ ਜਿਹੜਾ ਵਿਧੀ ਵਿਧਾਨ ਉਹ ਵੀ ਜਲਦੀ ਬਣਾਇਆ ਜਾਵੇ। ਦੋ ਹਦੀ ਸੰਬੰਧ ਦੇ ਫੈਸਲੇ ਤੋਂ ਬਾਅਦ ਕਿਦਾਰ ਕੁਸੀ ਕਿੰਨੀ ਨੰਗੀ ਚੱਤੇਦਾਰੀ ਕਿਵੇਂ ਦੇਖਦੇ ਹੋ? ਦੇਖੋ ਬਹੁਤ ਮੰਦਭਾਗੀ ਗੱਲ ਆ ਇਹ ਤਾਂ ਹਮੇਸ਼ਾ ਆ ਇਹ ਬਾਦਲਦਲ ਦਾ ਇਹ ਜਿਹੜਾ ਹੈਗਾ ਸੁਭਾਅ ਹੀ ਰਿਹਾ ਕਿ ਜਦੋਂ ਵੀ ਕੋਈ ਪੰਥ ਦੀ ਮਰਿਆਦਾ ਭਾਵਨਾ ਦੀ ਗੱਲ ਕਰਦਾ ਉਹਨੂੰ ਪਹਿਲਾਂ ਕਾਂਗਰਸ ਦੀ ਬੀ ਟੀਮ ਕਹਿੰਦੇ ਸੀ ਹੁਣ ਉਹਨੂੰ ਆਰਐਸਐਸ ਦਾ ਬੀਜੇਪੀ ਦੀ ਬੀ ਟੀਮ ਕਹਿ ਦਿੰਦੇ ਆ ਇਹ ਹਮੇਸ਼ਾ ਇਹਨਾਂ ਦਾ ਜਿਹੜਾ ਹੈਗਾ ਕਿਰਦਾਰ ਰਿਹਾ ਇਹਨਾਂ ਨੇ ਲੰਬਾ ਸਮਾਂ ਅਲਾਈਅੰਸ ਭਾਜਪਾ ਨਾਲ ਰੱਖਿਆ ਕੇਂਦਰ ਚ ਵੀ ਤੇ ਪੰਜਾਬ ਚ ਵੀ ਸਰਕਾਰ ਮਾਣੀ ਆ ਦੁਬਾਰਾ ਤਰਲੁਮਸ਼ੀ ਹੋ ਰਿਹਾ ਹੈ ਆਪ ਖੁਦ ਭਾਜਪਾ ਆਰਐਸਐਸ ਦੇ ਨਾਲ ਅਲਾਈਅੰਸ ਕਰਨ ਵਾਸਤੇ ਪਰ ਜਿਹੜਾ ਵੀ ਕੋਈ ਪੰਛੀ ਦੀ ਗੱਲ ਕੌਮ ਦੀ ਗੱਲ ਕਰਦਾ ਉਹਨੂੰ ਏਜੰਸੀਆਂ ਦੇ ਬੰਦੇ ਆਰਐਸਐਸ ਭਾਜਪਾ ਦੇ ਬੰਦੇ ਕਹਿ ਕੇ ਕਰਦਾਰਕੁਸ਼ੀ ਕਰਦੇ ਇਸੇ ਤਰ੍ਹਾਂ ਜਥੇਦਾਰਾਂ ਦੀ ਵੀ ਜਿਹੜੇ ਇਹਨਾਂ ਨੇ ਖੁਦ ਲਾਏ ਸੀ ਉਹਨਾਂ ਦੀ ਵੀ ਕਰਦਾਰਕੁਸ਼ੀ ਇਹਨਾਂ ਨੇ ਇਸੇ ਤਰ੍ਹਾਂ ਕੀਤੀ ਹੈ ਜਿੰਨਾ ਚਿਰ ਇਹਨਾਂ ਦੇ ਕਹਿ ਅਨਸਾਰ ਕੰਮ ਕੀਤਾ ਉਹਨਾਂ ਚਿਰ ਉਹ ਠੀਕ ਹੈ ਜੇ ਪੰਥਕ ਭਾਵਨਾਵਾਂ ਪਰੰਪਰਾਵਾਂ ਅਨਸਾਰ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਉਹਨਾਂ ਜਥੇਦਾਰਾਂ ਨੂੰ ਵੀ ਬਾਹਰ ਦਾ ਰਸਤਾ ਵਿਖਾ ਦਿੱਤਾ ਤੇ ਰਸਤਾ ਵੀ ਇਸ ਤਰ੍ਹਾਂ ਜਿਵੇਂ ਕੋਈ ਦਫ਼ਤਰ ਦਾ ਚਪੜਾਸੀ ਵੀ ਨਹੀਂ ਬਦਲਦਾ ਇਸ ਤਰੀਕੇ ਨਾਲ ਇਹਨਾਂ ਨੇ ਜਥੇਦਾਰਾਂ ਨੂੰ ਬਦਲਿਆ ਜਿਸ ਕਰਕੇ ਪੂਰੀ ਦੁਨੀਆ 'ਚ ਵਸਦੇ ਸਿੱਖਾਂ 'ਚ ਰੋਹ ਆ ਤੇ ਉਹੀ ਰੋਹ ਆ ਜਿਹੜਾ ਅੱਜ ਇੱਥੇ ਗੁੱਸਾ ਫਟਿਆ ਵਾ ਕਿ ਅੱਜ ਦੇਖੋ ਕਿੰਨਾ ਸੰਸਮਾਜ ਨਿਹੰਗ ਸਿੰਘ ਜਥੇਬੰਦੀਆਂ ਸੰਸਥਾਵਾਂ ਇੱਥੇ ਪੁੱਜੀਆਂ ਨੇ ਔਰ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਨੇ ਪੁੱਜ ਕੇ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਿਹਦੇ ਕਰਕੇ ਐਡਵੋਕੇਟ ਧਾਮੀ ਸਾਹਿਬ ਨੂੰ ਖੁਦ ਇੱਥੇ ਆ ਕੇ ਮੈਮੋਰੰਮ ਜਿਹੜਾ ਉਹ ਲੈਣਾ ਪਿਆ ਜੋ ਮਾਹੌਲ ਅੱਜ ਤੇ ਪੈਦਾ ਹੋਇਆ ਅੱਜ ਬੈਰੀਕੇਟਿੰਗ ਹੋਈ ਐ ਪੁਲਿਸ ਲੱਗੀ ਐ ਸੰਗਰ ਦੇ ਮਨਾਂ ਤੇ ਜੱਸਰ ਪਿਆ ਕਿਵੇਂ ਕਿਸ ਨੂੰ ਜ਼ਿੰਮੇਵਾਰ ਇਹ ਜਿਹੜੀ ਸੰਸਥਾ ਪ੍ਰਬੰਧ ਕਰ ਰਹੀ ਹੁੰਦੀ ਉਹਦੀ ਵੱਡੀ ਜ਼ਿੰਮੇਵਾਰੀ ਹੁੰਦੀ ਐ ਕਿ ਉਹ ਇਨਾਂ ਚੀਜ਼ਾਂ ਤੇ ਕੰਟਰੋਲ ਕਰੇ ਕਿ ਇਦਾਂ ਦੇ ਹਾਲਾਤ ਪੈਦਾ ਨਾ ਹੋਣ ਜਦੋਂ ਉਹ ਬੈਠ ਕੇ ਮਨਮਾਨੀਆਂ ਕਰਦੇ ਆ ਜਾਂ ਨਰੈਣੂ ਮਹੰਤ ਵਾਂਗੂ ਆਪਣੀ ਬਾਦਲशाही ਚਲਾਉਣ ਦੀ ਹਿਟਲਰशाही ਸੋਚ ਚਲਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਫਿਰ ਇਹ ਮਾਹੌਲ ਜਿਹੜਾ ਉਹ ਪੈਦਾ ਹੁੰਦਾ ਤੇ ਇਹਦੇ ਵਾਸਤੇ ਮੈਂ ਮੌਜੂਦਾ ਪ੍ਰਬੰਧਕ ਕਮੇਟੀ ਨੂੰ ਤੇ ਸਿੱਧੇ ਤੌਰ ਤੇ ਬਾਦਲ ਪਰਿਵਾਰ ਨੂੰ ਮੈਂ ਜ਼ਿੰਮੇਵਾਰ ਕਹਿੰਦਾ ਠੀਕ ਹੈ ਠੀਕ ਹੈ